ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਹੀ ਸੋਹਣੇ ਪਿਆਰੇ ਪਿਆਰੇ ਜਿਹੇ ਬਹੁਤ ਸੋਹਣੇ ਪ੍ਰਿੰਟ ਲੈ ਕੇ ਆਈ ਹਾਂ। 2x2 cotton ਦੇ ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ। ਬਹੁਤ ਸੋਹਣੇ, ਯਾਨੀ ਕਿ ਬਹੁਤ ਸੋਹਣੀ ਕਾਟਨ ਆਈ ਹੈ ਗਰਮੀਆਂ ਦੇ ਲਈ ਸਪੈਸ਼ਲ। ਸਕੂਨਦਾਰ ਫੈਬਰਿਕ ਰਹੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਾਂ ਦੇ ਨਾਲ। ਇਹਨਾਂ ਵਿੱਚੋਂ ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਲੈ ਕੇ ਸਕਰੀਨਸ਼ਾਟ ਸਕਰੀਨ ਤੇ ਆਪਣਾ WhatsApp ਦਾ ਨੰਬਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲੋ ਜੀ, ਦਿਖਾਉਣੀ ਆ ਅੱਜ ਦੇ ਪ੍ਰਿੰਟ। ਸਾਰੀ ਪੇਮੈਂਟ ਦਾ ਮੈਥਡ ਆਨਲਾਈਨ ਰਹੂਗਾ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਆਨਲਾਈਨ ਪੇਮੈਂਟ ਕਰਕੇ ਤੁਹਾਨੂੰ ਇਹ ਸੂਟ ਮੰਗਵਾਉਣੇ ਪੈਣਗੇ ਤੇ ਤੁਸੀਂ ਪੇਮੈਂਟ ਕਰਕੇ ਬੇਫਿਕਰ ਰਿਹਾ ਕਰੋ, ਸੂਟ ਹਰ ਹਾਲ ਦੇ ਵਿੱਚ ਤੁਹਾਡੇ ਤੱਕ ਪਹੁੰਚੂਗਾ, ਚਾਹੇ ਤੁਸੀਂ ਸ਼ਹਿਰ 'ਚ ਬੈਠੇ ਹੋ, ਚਾਹੇ ਤੁਸੀਂ ਪਿੰਡ 'ਚ ਬੈਠੇ ਹੋ। ਬਾਕੀ ਸ਼ਾਪ ਦਾ ਟਾਈਮਿੰਗ ਆਪਣਾ ਹੈਗਾ 10 ਤੋਂ 5, 10 ਤੋਂ 5 ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਆ ਕੇ ਆਪਣੇ ਸੋਹਣੇ ਸੋਹਣੇ ਸੂਟ ਲੈ ਕੇ ਜਾ ਸਕਦੇ ਹੋ। ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦਾ ਪਹਿਲੀ ਕਲੈਕਸ਼ਨ, ਪਹਿਲਾ ਹੀ ਪ੍ਰਿੰਟ। ਲਓ ਜੀ, ਪ੍ਰਿੰਟਿੰਗਾਂ ਚੈੱਕ ਕਰ ਲਓ, ਬਹੁਤ ਵਧੀਆ, ਬਹੁਤ ਪਿਆਰੀਆਂ ਆਉਂਦੀਆਂ। ਇਹ ਹੈਗਾ ਪਹਿਲਾ ਪ੍ਰਿੰਟ, ਬਹੁਤ ਹੀ ਸੋਹਣਾ ਸ਼ੇਡ ਆ, ਲਾਈਟ ਜਿਹਾ, ਬਿਲਕੁਲ ਸਕਾਈ ਜਿਹਾ ਸ਼ੇਡ ਆ, ਲਾਈਟ ਜਿਹਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲਈ ਚੱਲਿਓ। ਆਹ ਲਓ। ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਕੋਈ ਵੀ ਪ੍ਰਿੰਟ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਰਹੂਗਾ ਇਹਨਾਂ ਵਿੱਚ। ਆਹ ਲਓ, ਸੈਕੰਡ ਕਲਰ ਦੇਖ ਲਓ, ਇਹ ਵੀ ਬਹੁਤ ਪਿਆਰਾ। ਸਿੰਗਲ ਸੂਟ ਰਹੂਗਾ 800 ਦਾ। ਜੇ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਦੋ ਸੂਟ ਤੁਹਾਨੂੰ ਲੱਗਣਗੇ ਜੀ 1500 ਦੇ। ਦੋ ਸੂਟ 1500 ਦੇ ਰਹਿਣਗੇ ਤੇ ਸਿੰਗਲ ਸੂਟ ਤੇ ਤੁਹਾਨੂੰ ਪਤਾ ਹੀ ਆ 50 ਰੁਪਏ ਸ਼ਿਪਿੰਗ ਚਾਰਜਿਸ ਤੁਹਾਡੇ ਹੋਣਗੇ। ਦੋ ਸੂਟ ਮੰਗਵਾਉਂਦੇ ਹੋ ਤਾਂ ਸ਼ਿਪਿੰਗ ਵੀ ਫ੍ਰੀ ਹੋ ਜੂਗੀ ਜੀ। ਆ ਲਓ, ਗਰਮੀਆਂ ਦੀ ਸਭ ਤੋਂ ਸੋਹਣੀ ਕਲੈਕਸ਼ਨ ਆ, ਬਹੁਤ ਹੀ ਜਿਵੇਂ ਲਾਨ ਕਾਟਨ ਹੁੰਦੀ ਆ ਨਾ, ਇਹਨੂੰ 2x2 cotton ਇਸ ਲਈ ਕਹਿੰਦੇ ਆ। ਬਿਲਕੁਲ ਸਕੂਨਦਾਰ ਫੈਬਰਿਕ ਰਹੂਗਾ, ਬਿਲਕੁਲ ਵੀ ਮਿਕਸ ਨਹੀਂ ਰਹੂਗਾ। ਇਹ ਨਹੀਂ ਹੈਗਾ ਧੋਤਾ ਤਾਂ ਸੁੰਗੜ ਗਿਆ ਸੂਟ। ਬਹੁਤ ਵਧੀਆ, ਬਹੁਤ ਹੀ ਪਿਆਰਾ ਫੈਬਰਿਕ ਆ, ਬਹੁਤ ਹੀ ਸੋਹਣਾ। ਆ ਲਓ, ਸਕਿਨ ਫਰੈਂਡਲੀ ਆ। ਚਾਹੇ ਤੁਸੀਂ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਅਸੀਂ ਕਾਟਨ ਤੋਂ ਬਿਨਾਂ ਕੁਝ ਨਹੀਂ ਵੀਅਰ ਕਰ ਸਕਦੇ ਹਨਾ, ਉਹਨਾਂ ਲਈ ਵੀ ਇਹ ਬਹੁਤ ਹੀ ਸੋਹਣਾ ਸਟੱਫ ਆ। ਇਹ ਨਹੀਂ ਹੈਗਾ ਵੀ ਸਿੰਥੈਟਿਕ ਆ ਜਾਂ ਕੁਝ ਵੀ ਆ, 2x2 cotton ਆ, ਬਹੁਤ ਸੋਹਣੀ, ਬਹੁਤ ਹੀ ਪਿਆਰੀ। ਆਫਲਾਈਨ ਕਸਟਮਰ ਜਦੋਂ ਵੀ ਆਉਂਦੇ ਨੇ ਤਾਂ ਦੋ ਦੋ ਚਾਰ ਚਾਰ ਸੂਟ ਆਰਾਮ ਦੇ ਨਾਲ ਇਹਨਾਂ ਚੋਂ ਕਟਵਾ ਕੇ ਲੈ ਕੇ ਜਾਂਦੇ ਨੇ। ਪਿਛਲੀ ਵੀਡੀਓ ਵੀ ਆਪਣੀ ਬਹੁਤ ਸੋਹਣੀ ਰਹੀ ਆ ਰਿਸਪੌਂਸ ਉਹਨਾਂ ਦਾ। ਇਹ ਨਿਊ ਸਾਰੇ ਆਪਣੇ ਕੋਲ ਆਰਟੀਕਲ ਆਏ ਨੇ। ਸੋ ਆ ਲਓ, 800 ਦਾ ਸਿੰਗਲ ਆ ਜੀ, 1500 ਦੇ ਦੋ।
ਦੇਖੋ ਡਿਜ਼ਾਈਨ, ਡਿਜ਼ਾਈਨ ਤਾਂ ਬਹੁਤ ਹੀ ਸੋਹਣੇ ਨੇ, ਬਹੁਤ ਹੀ ਪਿਆਰੇ ਨੇ। ਲਓ ਜੀ। ਹਰ ਤਰ੍ਹਾਂ ਦਾ ਤੁਹਾਨੂੰ ਕਲਰ ਮਿਲੂਗਾ। ਇੰਗਲਿਸ਼ ਜਿਹੇ ਕਲਰ ਨੇ, ਨਾ ਹੀ ਜ਼ਿਆਦਾ ਫਿੱਕੇ ਨੇ, ਨਾ ਹੀ ਜ਼ਿਆਦਾ ਵੀ ਕਹਿ ਦਈਏ ਡਾਰਕ ਜਿਹੇ ਸ਼ੇਡ ਨੇ। ਬਹੁਤ ਜ਼ਿਆਦਾ ਬਹੁਤ ਹੀ ਪਿਆਰੇ ਸ਼ੇਡ ਨੇ ਜਿਹੜੇ ਵੀ ਇਹ ਹੈਗੇ ਨੇ। ਪ੍ਰਿੰਟਿੰਗ ਆ ਤੁਸੀਂ ਚੈੱਕ ਕਰ ਸਕਦੇ ਹੋ, ਹਰ ਤਰ੍ਹਾਂ ਦੀ ਪ੍ਰਿੰਟਿੰਗ ਮਿਲੂਗੀ। ਗਰਲਿਸ਼ ਲੁੱਕ ਦੇ ਉੱਪਰ ਵੀ ਆਉਣਗੇ। ਮੰਮੀ ਲਈ ਲੈਣਾ, ਆਂਟੀ ਲਈ ਲੈਣਾ, ਕਿਸੇ ਨੇ ਵੀ, ਤਾਂ ਉਦਾਂ ਦੀ ਪ੍ਰਿੰਟਿੰਗ ਵੀ ਤੁਹਾਨੂੰ ਮਿਲੂਗੀ ਇਹਨਾਂ ਵਿੱਚ। ਆ ਗਿਆ ਪਿਸਤਾ ਗ੍ਰੀਨ ਕਲਰ, ਦੇਖੋ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪਿਆ। ਵੀਡੀਓ ਬਣਾ ਰਹੀ ਆ ਰੀਤ, ਪਤਾ ਨਹੀਂ ਕੈਮਰਾ ਹਿੱਲ ਰਿਹਾ ਕਿ ਕੀ ਕਰ ਰਿਹਾ ਵਾ। ਫੋਕਸ ਹੈਗਾ ਵਾ ਵੀਡੀਓ ਤੇ? ਆ ਫੜ ਲਓ ਜੀ। ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ। ਸਾਰੇ ਨਿਊ ਥਾਨ ਆਏ ਨੇ, ਤੁਹਾਡੇ ਸਾਹਮਣੇ ਹੀ ਖੁੱਲ ਰਹੇ ਨੇ, ਇਸ ਲਈ ਆਪਣੇ ਫਟਾਫਟ ਸਕਰੀਨਸ਼ਾਟ ਦੇ ਦਿਓ ਜਿਹੜੀਆਂ ਭੈਣਾਂ ਨੂੰ ਵੀ ਸੂਟ ਚਾਹੀਦੇ ਨੇ। ਫਿਰ ਭੈਣਾਂ ਕਹੇ ਹੁਣ ਜਿਹੜੀਆਂ ਭੈਣਾਂ ਨੂੰ ਵੱਧ ਕੱਟ ਚਾਹੀਦੀ ਆ, ਹੁਣ ਤੁਸੀਂ ਇਹ ਤਿੰਨ ਤਿੰਨ ਸੂਟਾਂ ਦੀ ਕੱਟ ਹੁੰਦੀ ਆ, ਯਾਨੀ ਕਿ ਮਿਲੂਗੀ ਤਾਂ ਪੰਜ, ਜੇ ਤੁਸੀਂ ਵੱਧ ਲੈਣੀ ਆ ਤਾਂ ਤੁਹਾਨੂੰ 10 ਮੀਟਰ ਲੈਣਾ ਪੈਣਾ ਕੱਪੜਾ। ਇਹ ਨਾ ਮੈਸੇਜ ਕਰਿਓ ਵੀ ਸਾਨੂੰ 6 ਦੇ ਦਿਓ, 7 ਦੇ ਦਿਓ, ਉਹ ਕੋਈ ਪੀਸ ਆ ਜਾਵੇ, ਹਾਂਜੀ ਜ਼ਰੂਰ ਦਵਾਂਗੇ, ਪਰ ਇਹਨਾਂ ਵਿੱਚੋਂ ਨਹੀਂ ਇਸ ਤਰ੍ਹਾਂ ਕੱਟ ਮਿਲਣੀ। 5 ਮੀਟਰ ਦੀ ਪ੍ਰੋਪਰ ਕੱਟ ਆ, ਉਸ ਤੋਂ ਵੱਧ ਲੈਣੇ ਆ ਤਾਂ ਫਿਰ ਚਾਹੇ 10 ਲੈ ਲਓ, ਚਾਹੇ 15 ਹੀ ਲੈ ਲਓ। ਆ ਲਓ, ਕਲਰ ਕੰਬੀਨੇਸ਼ਨ ਦੇਖੀ ਚੱਲੋ, ਬਹੁਤ ਪਿਆਰੇ ਆ, ਬਹੁਤ ਸੋਹਣੇ ਆ। ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ, ਯਾਨੀ ਕਿ ਖੁੱਲਦੇ ਇੱਕ ਸਕੂਨ ਜਿਹਾ ਹੁੰਦਾ। ਬਹੁਤ ਪਿਆਰੇ ਕਲਰ ਨੇ। ਗਰਮੀਆਂ ਦੀ ਸਪੈਸ਼ਲ ਕਾਟਨ ਆ, ਬਹੁਤ ਹੀ ਪਿਆਰੀ। ਜਿਵੇਂ ਕੈਮਰਿਕ ਕਾਟਨ ਹੋ ਗਈ, ਲਾਨ ਕਾਟਨ ਹੋ ਗਈ, ਇਹ 2x2 cotton ਆ, ਨਾਲੇ ਤਾਂ ਅਲੱਗ ਜਿਹਾ ਫੈਬਰਿਕ ਹੋ ਜਾਊਗਾ ਤੇ ਨਾਲੇ ਇੰਨੀ ਸੋਹਣੀ ਗ੍ਰੇਸਫੁਲ ਆ ਤੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ, ਬਹੁਤ ਰੀਜ਼ਨੇਬਲ ਪ੍ਰਾਈਸ ਆ। ਹਜ਼ਾਰ ਹਜ਼ਾਰ ਵਾਲੇ ਸੂਟ ਨੇ ਇਹ ਸਾਰੇ, ਜਿਹੜੇ ਕਿ ਤੁਹਾਨੂੰ 1500 ਚ ਦੋ ਮਿਲ ਰਹੇ ਨੇ ਜੀ। ਲਓ, ਦੇਖੋ ਪ੍ਰਿੰਟ, ਬਹੁਤ ਪਿਆਰੇ ਪ੍ਰਿੰਟ ਨੇ, ਬਹੁਤ ਸੋਹਣੇ ਨੇ। ਮੈਨੂੰ ਨਹੀਂ ਲੱਗਦਾ ਵੀ ਹੁਣ ਕੋਈ ਵੀ ਭੈਣ ਇਹ ਕਹਿ ਸਕਦੀ ਆ ਕਿ ਆਹ ਕਲਰ ਸਾਡੇ ਪਾਉਣ ਵਾਲਾ ਨਹੀਂ ਹੈਗਾ ਜਾਂ ਆਹ ਡਿਜ਼ਾਈਨ ਨਹੀਂ ਅਸੀਂ ਲੈਣਾ ਜੀ। ਹਰ ਡਿਜ਼ਾਈਨ ਪੂਰਾ ਪਰਫੈਕਟ ਆ, ਕਲਰ ਸਾਰਿਆਂ ਦੇ ਵਿੱਚ ਇੰਨੇ ਸੋਹਣੇ ਸੋਹਣੇ ਨੇ। ਇੱਕ ਸੂਟ ਲੈ ਲਓ, ਦੋ ਲੈ ਲਓ, ਚਾਰ ਲੈ ਲਓ, ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ। ਇਹ ਥੋੜਾ ਜਿਹਾ ਆ ਗਿਆ ਜਿਵੇਂ ਮੀਡੀਅਮ ਜਿਹਾ ਕਲਰ ਕਹਿ ਸਕਦੇ ਆ। ਬਹੁਤ ਟ੍ਰੈਂਡਿੰਗ ਦੇ ਵਿੱਚ ਇਸ ਵਾਰ ਇਹ ਮਹਿੰਦੀ ਮਸਟਰਡ ਜਿਹਾ ਸ਼ੇਡ ਆ, ਲਾਈਟ ਜਿਹਾ, ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ ਵਾਲਾ ਕਲਰ।
ਲਓ ਜੀ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਕਲਰ ਸਾਰੇ ਇੱਕ ਤੋਂ ਇੱਕ ਆਇਆ, ਡਿਜ਼ਾਈਨ ਤਾਂ ਇੱਕ ਤੋਂ ਇੱਕ ਹੈਗੇ ਹੀ ਆ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆਏ ਨੇ ਸਾਰੇ। ਪ੍ਰਿੰਟਿੰਗ ਵੀ ਕੋਈ ਵੱਡੀ ਨਹੀਂ ਹੈਗੀ ਵੀ ਬਾਹਲੀ। ਲਓ ਜੀ, ਪ੍ਰਿੰਟਿੰਗਾਂ ਬਹੁਤ ਪਿਆਰੀਆਂ ਨੇ, ਬਹੁਤ ਸੋਹਣੀਆਂ ਨੇ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ, ਜਿਹੜੀਆਂ ਵੀ ਭੈਣਾਂ ਨੂੰ ਜਿਹੜੇ ਵੀ ਪ੍ਰਿੰਟ ਚਾਹੀਦੇ ਨੇ। ਲਓ ਜੀ, ਨਿੱਕੀ ਬੂਟੀ ਦਾ ਪ੍ਰਿੰਟ, ਬਿਲਕੁਲ ਹੀ ਨਿੱਕੀ ਨਿੱਕੀ ਬੂਟੀ ਆ ਇਹ। ਲਓ ਜੀ, ਬਹੁਤ ਸੋਹਣਾ, ਬਿਲਕੁਲ ਲਾਈਟ weight ਜਿਹਾ ਕੱਪੜਾ, ਪਾਏ ਹੋਏ ਦਾ ਪਤਾ ਵੀ ਨਹੀਂ ਲੱਗਣਾ। ਗਰਮੀਆਂ 'ਚ ਪੈਣੀ ਹੈ ਇਸੇ ਤਰ੍ਹਾਂ ਦੇ ਸੂਟ ਨੇ, ਕਿਉਂਕਿ ਗਰਮੀ ਕਾਫੀ ਜ਼ਿਆਦਾ ਆਪਣੇ ਤਾਂ ਪੈਣੀ ਆ, ਜੋ ਨਿਊਜ਼ ਆ ਰਹੀਆਂ ਨੇ ਉਸ ਦੇ ਹਿਸਾਬ ਦੇ ਨਾਲ ਬਹੁਤ ਸੋਹਣਾ ਫੈਬਰਿਕ ਆਇਆ, ਬਿਲਕੁਲ ਲਾਈਟ weight, ਜਿਹਦਾ ਕੋਈ ਇਹਨੂੰ ਲਾਈਨਿੰਗ ਦੀ, ਕੋਈ ਅੰਡਰਸ਼ਰਟ ਦੀ, ਕਿਸੇ ਤਰ੍ਹਾਂ ਦੀ ਕੋਈ ਰਿਕੁਆਇਰ ਨਹੀਂ। ਕਾਟਨ ਦੇ ਸਟੱਫ ਦਾ ਬਸ ਇੰਨਾ ਕੁ ਹੁੰਦਾ, ਜਦੋਂ ਵੀ ਤੁਸੀਂ ਹੈ ਨਾ ਸਟਿਚਿੰਗ ਕਰਨੀ ਹੈ, ਇੱਕ ਵਾਰੀ ਇਹਨੂੰ ਡਿਪ ਜ਼ਰੂਰ ਕਰ ਲਿਆ ਕਰੋ। ਵੈਸੇ ਇਹਦੀ ਕੋਈ ਸ਼ਰਿੰਕਿੰਗ ਨਹੀਂ ਹੈਗੀ, ਬਹੁਤ ਸੇਲ ਕਰ ਚੁੱਕੇ ਹਾਂ, ਖੁਦ ਵੀ ਵੀਅਰ ਕਰ ਚੁੱਕੇ ਹਾਂ, ਕੋਈ ਸ਼ਰਿੰਕਿੰਗ ਨਹੀਂ ਹੈਗੀ। ਫੇਰ ਵੀ ਚਾਹੇ ਤੁਸੀਂ ਕਿਸੇ ਵੀ ਕਾਟਨ ਦਾ ਸਟੱਫ ਕਿਸੇ ਵੀ ਤਰ੍ਹਾਂ ਦਾ ਲੈਂਦੇ ਹੋ, ਉਹਨੂੰ ਡਿਪ ਕਰਕੇ ਜ਼ਰੂਰ ਫੇਰ ਉਹਦੀ ਸਟਿਚਿੰਗ ਵਗੈਰਾ ਕਰਵਾਇਆ ਕਰੋ। ਕੋਈ ਇਹਨੇ ਸਿੱਜਣਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ। ਬਹੁਤ ਸੋਹਣੇ ਪ੍ਰਿੰਟ ਨੇ। ਇਹ ਮਸਟਰਡ ਲੈਮਨ ਜਿਹਾ ਸ਼ੇਡ ਆ ਗਿਆ। ਆਹ ਵਾਲਾ ਜਿਹੜਾ ਆਪਾਂ ਫਰਸਟ ਦਿਖਾਇਆ, ਇਹ ਹੈਗਾ ਸੀਗਾ ਲਾਈਟ ਜਿਹਾ ਫਰੋਜ਼ੀ ਸ਼ੇਡ, ਇਹ ਲੈਮਨ ਸ਼ੇਡ, ਬਿਲਕੁਲ ਨਿੱਕਾ ਨਿੱਕਾ ਪ੍ਰਿੰਟ ਆ। ਆ ਲਓ ਜੀ, ਪਿਛਲੀ ਵੀਡੀਓ 'ਚ ਇਹਦਾ ਬਲੂ ਕਲਰ ਆਇਆ ਸੀਗਾ, ਜਿਹੜਾ ਕਿ ਬਹੁਤ ਜ਼ਿਆਦਾ ਜਾਣੀ ਕਿ ਨਾ ਕੀ ਕਰਨੀ ਪਈ ਸੀ, ਜਿਹਦੇ ਲਈ single ਸੂਟ ਰਹਿ ਗਿਆ ਸੀਗਾ, ਬਾਕੀ ਉਹਦੇ ਆਫਲਾਈਨ ਹੀ ਵਿਕ ਗਏ ਸੀ। ਇਹ ਹੁਣ ਆਇਆ ਇੱਕ ਬਲੈਕ ਕਲਰ ਦਾ, ਸੇਮ ਪ੍ਰਿੰਟ ਦੇ ਵਿੱਚ। ਹੁਣ ਜਿਹੜੀਆਂ ਭੈਣਾਂ ਨੂੰ ਬਲੈਕ 'ਚ ਚਾਹੀਦਾ ਹੋਇਆ ਲੈ ਸਕਦੇ ਹੋ, ਬਲੂ ਤਾਂ ਨਹੀਂ ਇਹਦਾ ਮਿਲਿਆ ਹੈਗਾ, ਬਲੈਕ ਜ਼ਰੂਰ ਆ ਗਿਆ ਜੀ ਇਹਦੇ ਵਿੱਚ। ਆ ਲਓ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ। ਲਓ ਜੀ, ਇਹ ਸੀਗੇ ਅੱਜ ਦੇ ਸੂਟ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੇ, ਬਹੁਤ ਹੀ ਪਿਆਰੇ ਸੂਟ ਅੱਜ ਦੀ ਵੀਡੀਓ ਦੇ ਆਪਾਂ ਲੈ ਕੇ ਆਏ ਹਾਂ। ਸੋ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਨਾਲ ਜੁੜੇ ਰਹੋ, ਬੈਲ ਦਾ ਆਈਕਨ ਪ੍ਰੈਸ ਰੱਖਿਆ ਕਰੋ ਤਾਂ ਕਿ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।